ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Maan dairy farm ਤੇ। ਬਈ ਅੱਜ ਦੀ ਵੀਡੀਓ ਆਪਾਂ ਪਿੰਡ ਰਾਮਨਵਾਸ, ਤਹਿਸੀਲ ਮੌੜ, ਜ਼ਿਲ੍ਹਾ ਬਠਿੰਡਾ ਚੋਂ ਬਣਾ ਰਹੇ ਹਾਂ। ਤੀਜੇ ਸੂਏ ਲਈ ਮੱਝ ਗੱਭਣ ਆ ਬਾਈ, ਸੂਣ ਦੇ ਵਿੱਚ 8 ਦਿਨ ਬਾਕੀ ਆ। ਬਾਈ ਕੋਲੇ ਘਰੇਲੂ ਪਸ਼ੂ ਨੇ, ਕੋਈ ਵਪਾਰ ਦਾ ਕੰਮ ਨਹੀਂ। ਦੇਖੋ ਬਾਈ, ਦੁੱਧ ਤੇ ਲਾਏ ਹੋਏ ਨੇ। ਵੀਰ ਦਾ ਕੋਈ ਵਪਾਰ ਦਾ ਕੰਮ ਨਹੀਂ। ਇੱਕ ਮੱਝ ਵਿਕਾਊ ਆ ਬਾਈ, ਆਜੋ ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ। ਬਹੁਤ ਸੋਹਣੀ ਮੱਝ ਆ ਬਈ, ਆਪਦੀ ਮੂੰਹ ਮੱਥੇ ਦੀ, ਸਿੰਗਾਂ ਦੀ ਬਣਤਰ ਦੇਖ ਲਓ। ਲੰਮੀ ਬਹੁਤ ਆ, ਬੇਲ ਬੂਲ ਦੀ, ਪਿੱਠ ਪੂੜੇ ਦੀ ਚੌੜਾਈ ਬਹੁਤ ਆ। ਥਣ ਲੇਵੇ ਦੀ ਬਈ ਜਮਾ ਮੱਝ ਸਾਫ਼ ਆ ਗਈ। ਪਿਛਲੇ ਸੂਏ ਦਾ ਦੁੱਧ ਬਾਈ ਦੇ ਦੱਸਣ ਮੁਤਾਬਕ 12 ਲੀਟਰ ਸੀ, ਐਤਕੀ ਬਾਈ ਤੁਹਾਡੀ ਸੇਵਾ ਦਾ ਹੋਊਗਾ। ਨੰਬਰ ਆਪਾਂ ਵੀਡੀਓ 'ਚ ਚਲਾ ਦਾਂਗੇ, 98727 66671। ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਸੰਪਰਕ ਕਰ ਲਿਓ। ਮੁੱਲ 1,40,000 ਹੈਗਾ, ਵਿੱਚੋਂ ਮਾਣ ਤਾਨ ਹੋ ਜਾਊਗਾ ਬਈ। ਪਿੰਡ ਰਾਮਨਵਾਸ ਹੈਗਾ, ਜ਼ਿਲ੍ਹਾ ਬਠਿੰਡਾ। ਵੀਰ ਦੇ ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਨੇ। ਧੰਨਵਾਦ।